ਫੋਨ ਕਿਹਦਾ ਆ ਗਿਆ ਵਾ? ਮੁਖਤਿਆਰ ਭਾਈ ਦਾ ਫੋਨ।
ਮੈਂ ਨਾ ਜੋਬਨ ਤੇਰੇ ਨਾਲ ਇੱਥੇ ਨਾ ਗੱਲ ਕਰਨ ਆਇਆ ਇੱਕ ਜ਼ਰੂਰੀ। ਪਹਿਲੇ ਨਾ ਮੇਰਾ ਵੀਰ ਗੱਲ ਧਿਆਨ ਨਾਲ ਸੁਣੀ ਪੂਰੀ।
ਉਹ ਨਹੀਂ ਨਹੀਂ ਭਾਜੀ, ਇਹਦੀ ਕੀ ਲੋੜ ਆ?
ਉਹ ਨਹੀਂ ਬਖਤਿਆਰ, ਸਾਡਾ ਫਰਜ਼ ਬਣਦਾ।
ਉਹ ਰੁਕ ਜਾਓ, ਰੁਕ ਜਾਓ ਭਾਜੀ।
ਸਾਡਾ ਫਰਜ਼ ਬਣਦਾ ਇਹ।
ਮੈਂ ਤਾਂ ਤੁਹਾਨੂੰ ਚੇਤਾ ਹੀ ਕਰਵਾਇਆ ਵਾ ਵੀ ਆਪਣੀ ਗੱਲ ਹੋਈ ਸੀ ਗੱਡੀ ਦੀ। ਨਾਲੇ ਨਾ ਗੱਡੀ ਨਿੱਕੀ ਜੀ ਨਹੀਂ ਸਾਨੂੰ ਚਾਹੀਦੀ, ਸਾਨੂੰ ਗੱਡੀ ਵੱਡੀ ਸਾਰੀ ਚਾਹੀਦੀ ਆ। ਭਾਜੀ, ਜਦੋਂ ਘਰ ਵਿੱਚ ਕੋਈ ਵੀ ਗੱਲ ਹੋਵੇ ਨਾ, ਸਾਰੇ ਪਰਿਵਾਰ ਨੂੰ ਪਤਾ ਹੁੰਦਾ ਵਾ। ਆ ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡਏ ਜੇ ਵੀ ਕੁੜੀ ਨੂੰ ਨਹੀਂ ਕਿਸੇ ਗੱਲ ਦਾ ਪਤਾ? ਕਿੱਦਾਂ ਨਹੀਂ ਪਤਾ ਕੁੜੀ ਨੂੰ?
ਦੀਦੀ ਵੇਖ ਲਓ, ਤੁਸੀਂ ਉਦੋਂ ਕਹਿੰਦੇ ਤੂੰ ਮੇਰੀ ਭੈਣਾਂ ਵਰਗੀ ਆ, ਫਿਰ ਤੁਸੀਂ ਇਦਾਂ ਕਿਉਂ ਕਰਨ ਦੇ ਆ ਮੇਰੇ ਨਾਲ?
ਤੂੰ ਭੈਣਾਂ ਵਾਲੇ ਕੰਮ ਨਹੀਂ ਕੀਤੇ।
ਵੇਖ ਲਓ, ਤੁਹਾਡੇ ਗੜੀ ਮੈਂ ਹੱਥ ਜੋੜਦੀ ਆ, ਮੈਂ ਪਿੰਡ ਜਾ ਕੇ ਕੀ ਜਵਾਬ ਦਵਾਂਗੀ ਵੀਰ ਜੀ ਹੁਣਾਂ ਨੂੰ?
ਮੈਨੂੰ ਇਹੋ ਆਸ ਸੀ ਤੁਹਾਡੇ ਤੋਂ ਵੀ ਮੇਰੀ ਭੈਣ ਹੀ ਕੰਡਾ ਕੱਢ ਸਕਦੀ ਆ, ਹੋਰ ਕਿਸੇ ਕੋ ਕੰਮ ਸਿਰੇ ਨਹੀਂ ਲੱਗਣਾ।